ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ Baba Deep Singh ji, ਧੰਨ ਧੰਨ ਅਮਰ ਸ਼ਹੀਦ Baba Deep Singh ji. ਪਰਮ ਸਤਿਕਾਰਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੀਏ, ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ ਕਾ ਫਰਮਾਨ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਤੇ ਜੇ ਕੋਈ ਵੀ ਗੁਰਸਿੱਖ ਜਨ ਬਣ ਕੇ, ਸੇਵਕ ਬਣ ਕੇ ਅਰਦਾਸ ਕਰਦਾ ਹੈ ਨਿਮਰਤਾ ਦੇ ਸਹਿਤ, ਤੇ ਮੇਰਾ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਫਿਰ ਉਹਦੀ ਅਰਦਾਸ ਜ਼ਰੂਰ ਸੁਣਦਾ ਹੈ, ਜ਼ਰੂਰ ਅਰਦਾਸ ਨੂੰ ਪ੍ਰਵਾਨ ਕਰਦਾ ਹੈ। ਸਾਧ ਸੰਗਤ ਜੀ, ਜਿੰਨੇ ਵੀ ਗੁਰੂ ਕੇ ਪਿਆਰੇ ਸ਼ਹੀਦ ਸਿੰਘ ਹੋਏ ਨੇ, ਜਿਨ੍ਹਾਂ ਦੀ ਗਿਣਤੀ 96 ਕਰੋੜ ਦੀ ਹੈ, ਜੋ ਆਜ਼ਾਦ ਅਵਸਥਾ ਦੇ ਵਿੱਚ ਵਿਚਰਦੇ ਨੇ, ਮੇਰੇ ਪਿਆਰੇ ਬਾਬਾ ਜੀ ਧੰਨ ਧੰਨ ਅਮਰ ਸ਼ਹੀਦ Baba Deep Singh ji, ਜਿਹੜੇ ਅੱਜ ਵੀ ਸੰਗਤ ਦੇ ਨਾਲ ਵਿਚਰਦੇ ਨੇ। ਸਾਧ ਸੰਗਤ ਜੀ, ਇਹ ਨਹੀਂ ਕਿ ਉਹ ਸਿਰਫ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਵਰਤਦੇ ਨੇ। ਸਾਧ ਸੰਗਤ ਜੀ, ਜਿੱਥੇ ਕੋਈ ਉਹਨਾਂ ਨੂੰ ਪੁਕਾਰ ਕਰਦਾ ਏ, ਜਿੱਥੇ ਉਹਨਾਂ ਨੂੰ ਕੋਈ ਯਾਦ ਕਰਦਾ ਆ, ਉੱਥੇ ਉੱਥੇ ਜਾ ਕੇ ਮੇਰੇ ਪਿਆਰੇ ਬਾਬਾ ਜੀ ਉਹਨਾਂ ਸੰਗਤਾਂ ਦੇ ਨਾਲ ਵਰਤਦੇ ਨੇ। ਸਾਧ ਸੰਗਤ ਜੀ, Baba Deep Singh ji ਜਿਹਦੇ ਉੱਪਰ ਬਹੁਤੀ ਖੁਸ਼ੀ ਹੋ ਜਾਂਦੀ ਹੈ ਨਾ, ਫਿਰ ਬਾਬਾ ਜੀ ਉਹਦਾ ਹਮੇਸ਼ਾ ਖਿਆਲ ਰੱਖਦੇ ਨੇ, ਉਹਦੇ ਅੰਗ ਸੰਗ ਸਹਾਈ ਹੁੰਦੇ ਨੇ ਸਾਧ ਸੰਗਤ। ਸੋ ਜਿਵੇਂ ਗੁਰਬਾਣੀ ਦਾ ਫਰਮਾਨ ਹੈ ਕਿ ਜਨ ਕੀ ਅਰਦਾਸ ਕਦੇ ਬਿਰਥੀ ਨਹੀਂ ਹੁੰਦੀ। ਤੇ ਸਾਧ ਸੰਗਤ ਜੀ, ਜਿਹੜੀ ਅੱਜ ਅਸੀਂ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ, ਸਾਧ ਸੰਗਤ ਜੀ, ਇੱਕ ਵੀਰ, ਜਿਵੇਂ ਅੱਜ ਜਿਹੜੀ ਦੌੜ ਲੱਗੀ ਹੈ ਬੱਚਿਆਂ ਦੀ ਬਾਹਰ ਜਾਣ ਦੀ, ਤੇ ਇੱਕ ਵੀਰ ਜਿਹੜਾ ਆ ਉਹ ਵੀ ਸਟੱਡੀ ਵੀਜ਼ੇ ਤੇ ਬਾਹਰ ਜਾਂਦਾ ਆ, ਤੇ ਘਰ ਦੇ ਨਹੀਂ ਭੇਜਦੇ ਕਿਉਂਕਿ ਇਕੱਲਾ ਇਕੱਲਾ ਪੁੱਤਰ ਹੁੰਦਾ ਹੈ। ਗੁਰਸਿੱਖ ਵੀਰ ਹੈ, ਪਰਿਵਾਰ ਸਾਰਾ ਗੁਰਸਿੱਖ ਹੈ, ਪਰ ਬੱਚੇ ਜਿਵੇਂ ਭੇਡ ਚਾਲ ਵਿੱਚ ਲੱਗੇ ਨੇ ਕਿ ਬਾਹਰ ਜਾਣਾ ਹੈ। ਉਹ ਬੱਚਾ ਵੀ ਰੋਜੀ ਰੋਟੀ ਦੀ ਖਾਤਰ ਕਿ ਬਾਹਰ ਜਾਵਾਂਗਾ ਥੋੜ੍ਹੀ ਜੂਨ ਸੁਧਰ ਜਾਏਗੀ, ਕਿ ਇੱਧਰ ਤੇ ਨੌਕਰੀ ਮਿਲਣੀ ਨਹੀਂ। ਪਲੱਸ 2 ਤੋਂ ਬਾਅਦ ਹੀ ਉਹ ਬੱਚਾ ਜਿਹੜਾ ਆ ਆਇਲਸ ਕਰਦਾ ਆ, ਆਇਲਸ ਕਰਕੇ ਫਿਰ ਉਹ ਬਾਹਰ ਚਲਾ ਜਾਂਦਾ ਆ, ਕੈਨੇਡਾ ਜਾਂਦਾ ਆ, ਤੇ ਉੱਥੇ ਜਾ ਕੇ ਫਿਰ ਉਹ ਸਟੱਡੀ ਪੂਰੀ ਕਰਦਾ, ਆਪਣੀ ਸਟੱਡੀ ਕਰਦਾ ਆ। ਅਜੇ ਕੈਨੇਡਾ ਗਏ ਨੂੰ ਥੋੜ੍ਹਾ ਹੀ ਸਮਾਂ ਹੋਇਆ ਹੁੰਦਾ, ਇਹ ਓਨਟਾਰੀਓ ਦੀ ਘਟਨਾ ਹੈ, ਓਨਟਾਰੀਓ ਦੀ। ਤੇ ਉਹ ਵੀਰ ਜਿਹੜਾ ਆ ਅਜੇ ਸਟੱਡੀ ਕੰਪਲੀਟ ਕਰ ਰਿਹਾ ਹੁੰਦਾ ਆ, ਤੇ ਅਜੇ 2 ਕੁ ਸਾਲ ਹੋਏ ਹੁੰਦੇ ਨੇ, ਤੇ ਜਿਹੜਾ ਉਹਨੂੰ ਥੋੜ੍ਹਾ ਬਹੁਤ ਕੰਮ ਮਿਲਦਾ ਆ, ਉਹ ਕੰਮ ਉਹਦਾ ਉਹਨੂੰ ਕੰਮ ਤੋਂ ਕੱਢ ਦਿੱਤਾ ਜਾਂਦਾ ਕਿਸੇ ਕਾਰਨ ਕਰਕੇ। ਤੇ ਉਹ ਵੀਰ ਜਿਹੜਾ ਆ ਬੜਾ ਪਰੇਸ਼ਾਨ ਹੁੰਦਾ ਆ, ਬੜੀ ਕੋਸ਼ਿਸ਼ ਕਰਦਾ ਆ। ਉਹ ਕਹਿੰਦਾ ਮੈਂ ਦਿਨ ਰਾਤ ਇੱਕ ਕਰਕੇ ਫਿਰ ਕੰਮ ਲੱਭਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਮੈਂ ਜਿੱਥੇ ਜਾਂਦਾ ਮੈਨੂੰ ਨਾਂਹ ਹੋ ਜਾਂਦੀ, ਕੰਮ ਨਹੀਂ ਮਿਲਦਾ, ਬੜਾ ਪਰੇਸ਼ਾਨ। ਤੇ ਉਹ ਜਿਹੜਾ ਬੱਚਾ ਆ, ਵੀਰ ਹੈ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਜਾਂਦਾ ਹੈ, ਕਿਉਂਕਿ ਸਾਧ ਸੰਗਤ ਇੱਥੇ ਜਦੋਂ ਸਾਡਾ ਕੋਈ ਨੁਕਸਾਨ ਹੁੰਦਾ ਹੈ ਇੰਡੀਆ ਵਿੱਚ, ਆਪਣੇ ਪਰਿਵਾਰ ਕੋਲ ਰਹਿੰਦੇ ਹਾਂ, ਤੇ ਸਾਨੂੰ ਸਾਂਭਣ ਵਾਲੇ ਬੜੇ ਨੇ, ਪਰ ਜਦੋਂ ਇਨਸਾਨ ਕੋਈ ਬਾਹਰ ਹੋਵੇ, ਸੱਤ ਸਮੁੰਦਰਾਂ ਦੇ ਪਾਰ, ਫਿਰ ਉੱਥੇ ਕੋਈ ਸਾਂਭਣ ਵਾਲਾ ਨਹੀਂ ਲੱਭਦਾ, ਫਿਰ ਕੰਧਾਂ ਖਾਣ ਨੂੰ ਆਉਂਦੀਆਂ ਨੇ। ਉਹ ਵੀਰ ਕਹਿੰਦਾ ਕਿ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਆ ਅਤੇ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਅਤੇ ਨਾ ਮੈਂ ਘਰਦਿਆਂ ਨਾਲ ਗੱਲ ਕਰਾਂ, ਕਿਸੇ ਨੂੰ ਮਿਲਦਾ ਨਹੀਂ ਆ, ਮੈਂ ਆਪਣੇ ਕਮਰੇ 'ਚ ਬੈਠਾ ਰਹਿੰਦਾ ਆ। ਕਹਿੰਦਾ ਇੱਦਾਂ ਹੀ 10-15 ਦਿਨ ਹੋਏ ਵੀ ਮੈਂ ਕਿਤੇ ਨਾ ਜਾਣਾ, ਕਿਉਂਕਿ ਮੈਂ ਥੱਕ ਗਿਆ ਸੀ, ਮੈਨੂੰ ਐਵੇਂ ਲੱਗ ਗਿਆ ਕਿ ਹੁਣ ਕੁਛ ਨਹੀਂ ਹੋ ਸਕਦਾ। ਕਹਿੰਦੇ ਕਿ ਮੇਰੀ ਮਾਤਾ ਨੇ ਬੜੇ ਫੋਨ ਕਰਨੇ, ਮੈਂ ਫੋਨ ਨਹੀਂ ਚੁੱਕਦਾ। ਕਹਿੰਦੇ ਕਿ ਕੀ ਹੁੰਦਾ ਆ ਕਿ ਫਿਰ ਮੈਨੂੰ ਜਿਹੜੀ ਮੇਰੀ ਮਾਤਾ ਆ ਮੇਰੇ ਇੱਕ ਦੋਸਤ ਨੂੰ ਕਾਲ ਕਰਦੀ ਆ, ਜਿਹਦਾ ਨੰਬਰ ਮੇਰੀ ਮਾਤਾ ਕੋਲ ਹੁੰਦਾ ਆ। ਉਹ ਮੇਰੀ ਦੋਸਤ ਨੂੰ ਫੋਨ ਕਰਦੀ ਆ ਅਤੇ ਦੋਸਤ ਮੇਰੇ ਕੋਲ ਆਉਂਦਾ ਆ। ਕਹਿੰਦਾ ਮੈਂ ਬੜਾ ਚਿਰ ਗੇਟ ਨਹੀਂ ਖੋਲ੍ਹਦਾ, ਪਰ ਜ਼ਿਆਦਾ ਟਾਈਮ ਜਦੋਂ ਉਹ ਨਹੀਂ ਜਾਂਦਾ ਤਾਂ ਫਿਰ ਮੈਨੂੰ ਹਾਰ ਕੇ ਗੇਟ ਖੋਲ੍ਹਣਾ ਪੈਂਦਾ ਆ। ਅਤੇ ਉਹ ਆਣ ਕੇ ਮੇਰੀ ਹਾਲਾਤ ਦੇਖਦਾ ਆ, ਕਮਰੇ ਦੀ ਹਾਲਾਤ ਦੇਖਦਾ ਆ ਅਤੇ ਉਹ ਮੈਨੂੰ ਸਮਝਾਉਂਦਾ ਆ ਬੜਾ, ਅਤੇ ਮੇਰੇ ਨਾਲ ਕਹਿੰਦਾ ਕਿ ਤੂੰ ਆਪਣੀ ਮਾਤਾ ਦੇ ਨਾਲ ਗੱਲ ਕਰ। ਅਤੇ ਕਹਿੰਦਾ ਕਿ ਮੈਂ ਗੱਲ ਕੀਤੀ ਬੜੀ ਔਖੀ, ਕਹਿੰਦਾ ਕਿ ਮੇਰਾ ਰੋਣਾ ਨਾ ਰੁਕੇ, ਪਤਾ ਨਹੀਂ ਕੀ ਹੋ ਚੱਲਿਆ। ਅਤੇ ਕਹਿੰਦੇ ਕਿ ਮੈਂ ਬੜੀ ਔਖੀ ਗੱਲ ਕੀਤੀ ਅਤੇ ਮੈਂ ਮਾਤਾ ਨੂੰ ਕਿਹਾ ਕਿ ਮਾਤਾ ਸਭ ਕੁਛ ਖਤਮ ਹੋ ਗਿਆ, ਵੀ ਹੁਣ ਕੁਛ ਨਹੀਂ ਹੋ ਸਕਦਾ। ਮੈਂ ਬੜੀ ਕੋਸ਼ਿਸ਼ ਕੀਤੀ ਕੰਮ ਲੱਭਣ ਦੀ, ਵੀ ਬੜਾ ਕਰਜ਼ਾ ਚੁੱਕ ਕੇ ਆਏ ਸੀ, ਮੈਨੂੰ ਸੀ ਕਿ ਮੈਂ 2-3 ਸਾਲ 'ਚ ਕਰਜ਼ਾ ਮੋੜ ਦੇਵਾਂਗਾ, ਪਰ ਹੁਣ ਬੜਾ ਕੰਮ ਖਰਾਬ ਹੈ, ਕੰਮ ਨਹੀਂ ਮਿਲਿਆ ਮੈਨੂੰ। ਅਤੇ ਮੈਂ ਬੜੀ ਕੋਸ਼ਿਸ਼ ਕੀਤੀ, ਬੜੇ ਤਰਲੇ ਮਾਰੇ, ਪਰ ਮੈਂ ਹੁਣ ਥੱਕ ਗਿਆ ਆ, ਕੰਮ ਨਹੀਂ ਮਿਲਦਾ। ਅਤੇ ਉਹ ਮਾਤਾ ਵੀ ਡਰ ਗਈ ਅਤੇ ਮਾਤਾ ਕਹਿੰਦੀ ਕਿ ਬੇਟਾ ਡਰੀਦਾ ਨਹੀਂ ਹੁੰਦਾ, ਗੁਰੂ ਸਾਹਿਬ 'ਤੇ ਭਰੋਸਾ ਰੱਖੀਦਾ ਆ, ਬਾਣੀ ਪੜ੍ਹਿਆ ਕਰ ਅਤੇ ਬਾਬਾ ਜੀ ਅੱਗੇ ਅਰਦਾਸ ਕਰਿਆ ਕਰ, ਬਾਬਾ ਜੀ ਜ਼ਰੂਰ ਅਰਦਾਸ ਪ੍ਰਵਾਨ ਕਰਨਗੇ। ਉਹ ਵੀਰ ਕਹਿੰਦਾ ਕਿ ਮਾਤਾ ਮੈਨੂੰ ਇੱਦਾਂ ਸਮਝਾਉਂਦੀ ਆ, ਬੜਾ ਸਮਝਾਇਆ ਮਾਤਾ ਨੇ। ਅਤੇ ਕਹਿੰਦਾ ਕਿ ਮੈਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲੀ ਮਾਂ ਨਾਲ ਗੱਲ ਕਰਕੇ, ਥੋੜ੍ਹੀ ਜਿਹੀ ਸ਼ਾਂਤੀ ਮਿਲੀ। ਅਤੇ ਮਾਤਾ ਕਹਿੰਦਾ ਕਿ ਮੈਨੂੰ ਮਾਤਾ ਕਹਿੰਦੀ ਕਿ ਬੇਟਾ ਜਪਜੀ ਸਾਹਿਬ ਦਾ ਪਾਠ ਕਰਿਆ ਕਰ, ਡੇਲੀ ਅਰਦਾਸ ਕਰਿਆ ਕਰ, ਬਾਬਾ ਜੀ ਜ਼ਰੂਰ ਸਹਾਈ ਹੋਣਗੇ ਅਤੇ Baba Deep Singh ji ਅੱਗੇ ਅਰਦਾਸ ਕਰਿਆ ਕਰ। ਉਹ ਵੀਰ ਦੱਸਦਾ ਕਿ ਜਿਹੜੀ ਮਾਤਾ ਆ ਉਹ Baba Deep Singh ji ਦੇ ਉੱਪਰ ਬਹੁਤ ਸ਼ਰਧਾ ਰੱਖਦੀ ਹੈ। ਕਹਿੰਦਾ ਕਿ ਜਦੋਂ ਮੈਂ ਬਾਹਰ ਆਉਣਾ ਸੀ, ਉਹਨੇ ਬੜੇ ਚੁਪਹਿਰਿਆਂ ਦੀ ਹਾਜ਼ਰੀ ਭਰੀ ਕਿ ਬਾਬਾ ਦੀਪ ਸਿੰਘ ਕਿਰਪਾ ਕਰੋ, ਮੇਰੇ ਬੱਚੇ ਨੂੰ ਭੇਜੋ। ਬਾਬਾ ਦੀਪ ਸਿੰਘ ਜੀ ਖੁਸ਼ ਹੁੰਦੇ ਨੇ, ਖੁਸ਼ੀਆਂ ਦੇ ਘਰ ਵਿੱਚ ਆ ਕੇ ਫਿਰ ਕਿਰਪਾ ਕਰਦੇ ਨੇ ਅਤੇ ਮੈਂ ਬਾਹਰ ਆ ਜਾਂਦਾ ਹਾਂ। ਅਤੇ ਕਹਿੰਦੇ ਕਿ ਹੁਣ ਮਾਤਾ ਨੇ ਮੈਨੂੰ ਫੇਰ ਹੌਸਲਾ ਦਿੱਤਾ ਕਿ ਬੇਟਾ Baba Deep Singh ji ਉੱਪਰ ਭਰੋਸਾ ਰੱਖ, Baba Deep Singh ji ਜ਼ਰੂਰ ਕਿਰਪਾ ਕਰਨਗੇ, ਤੈਨੂੰ ਕੰਮ ਮਿਲੇਗਾ, ਜ਼ਰੂਰ ਮਿਲੇਗਾ ਅਤੇ ਵਧੀਆ ਕੰਮ ਮਿਲੇਗਾ, ਵੀ ਤੂੰ ਟੈਨਸ਼ਨ ਨਾ ਲੈ। ਕਹਿੰਦੇ ਇੱਦਾਂ ਮਾਤਾ ਨੇ ਸਮਝਾਇਆ ਅਤੇ ਮੈਨੂੰ ਥੋੜ੍ਹਾ ਜਿਹਾ ਹੌਸਲਾ ਮਿਲਿਆ। ਵੀਰ ਕਹਿੰਦਾ ਕਿ ਪਹਿਲਾਂ ਮੈਂ ਸੋਚਦਾ ਕਿ ਮੈਂ ਇਕੱਲਾ ਆ ਇੱਥੇ, ਮੇਰਾ ਕੋਈ ਰਿਸ਼ਤੇਦਾਰ ਵੀ ਨੇੜੇ ਨਹੀਂ, ਨਾ ਮਾਂ ਪਿਓ ਨੇੜੇ ਨੇ, ਅਤੇ ਮੇਰੀ ਹੌਸਲਾ ਅਫਜ਼ਾਈ ਕੌਣ ਕਰੇਗਾ। ਜਦੋਂ ਮਾਂ ਦਾ ਕਾਲ ਆਉਂਦਾ ਹੈ, ਕਹਿੰਦਾ ਕਿ ਮਾਂ ਮੈਨੂੰ ਕਹਿੰਦੀ ਆ ਕਿ ਬੇਟਾ ਪਰਮਾਤਮਾ 'ਤੇ, ਗੁਰੂ ਪਿਤਾ 'ਤੇ ਭਰੋਸਾ ਰੱਖ, Baba Deep Singh ji 'ਤੇ ਵਿਸ਼ਵਾਸ ਰੱਖ। ਅਤੇ ਅਜਿਹੀ ਔਂਕੜ ਦੇ ਵਿੱਚ ਵਾਹਿਗੁਰੂ ਦਾ ਜਿਹੜਾ ਰਿਸ਼ਤਾ ਆ ਨਾ, ਉਹ ਸਾਰੇ ਰਿਸ਼ਤਿਆਂ ਨਾਲੋਂ ਵੱਡਾ ਹੁੰਦਾ ਆ। ਤੇ ਵਾਹਿਗੁਰੂ ਤੋਂ ਬਿਨਾਂ ਕਿਹੜਾ ਵੱਡਾ ਰਿਸ਼ਤੇਦਾਰ ਹੋ ਸਕਦਾ ਜਿਹੜਾ ਕਿਤੇ ਵੀ ਤੁਹਾਡੀ ਸਹਾਇਤਾ ਕਰ ਸਕਦਾ, ਕਿਤੇ ਵੀ ਆਸਰਾ ਬਣ ਸਕਦਾ ਹੈ। ਤੇ ਕਹਿੰਦਾ ਕਿ ਫਿਰ ਮਾਤਾ ਨੇ ਮੈਨੂੰ ਇੱਕ ਸ਼ਬਦ ਯਾਦ ਕਰਾਇਆ। ਮਾਤਾ ਮੈਨੂੰ ਕਹਿੰਦੀ ਕਿ ਗੁਰੂ ਰਾਮਦਾਸ ਜੀ ਪਾਤਸ਼ਾਹ ਫਰਮਾਉਂਦੇ ਨੇ ਗੁਰਬਾਣੀ ਦੇ ਅੰਦਰ, ਜੇ ਮਨ ਚਿਤ ਆਸ ਰਖੈ ਹਰਿ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੈ ਸਭ ਕਿਛ ਜੋ ਜੀਏ ਵਰਤੇ, ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਕਿ ਪ੍ਰਭੂ ਜਿਹੜਾ ਹੈ ਕਿਸੇ ਦੀ ਇੱਕ ਤਿਲ ਜਿੰਨੀ ਵੀ ਘਾਲਣਾ ਜਿਹੜੀ ਆ ਵਿਰਥੀ ਨਹੀਂ ਕਰਦਾ, ਸਾਰਿਆਂ ਨੂੰ ਲੇਖੇ ਥਾਂ ਦੇ ਵਿੱਚ ਪਾਉਂਦਾ। ਕਹਿੰਦਾ ਮਾਂ ਨੇ ਮੈਨੂੰ ਬੜਾ ਸਮਝਾਇਆ, ਗੁਰਬਾਣੀ ਦੀਆਂ ਉਦਾਹਰਨਾਂ ਦੇ ਦੇ ਕੇ ਬੜਾ ਸਮਝਾਇਆ। ਤੇ ਫਿਰ ਕਹਿੰਦਾ ਕਿ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਤੇ ਮਾਤਾ ਨੇ ਮੈਨੂੰ ਹੋਰ ਵੀ ਇਤਿਹਾਸ ਦੇ ਵਿੱਚੋਂ ਉਦਾਹਰਨਾਂ ਦਿੱਤੀਆਂ ਕਿ ਪਰਮਾਤਮਾ ਸਭ ਦੀ ਪੁਕਾਰ ਸੁਣਦਾ ਹੈ ਤੇ ਤੇਰੀ ਵੀ ਪੁਕਾਰ ਜ਼ਰੂਰ ਸੁਣੇਗਾ। ਤੇ ਕਹਿੰਦਾ ਕਿ ਮੈਂ ਫਿਰ ਬਾਣੀ ਪੜ੍ਹਨੀ ਸ਼ੁਰੂ ਕਰਤੀ। ਮਾਤਾ ਨੇ ਕਿਹਾ ਤੇ ਮੈਂ ਬਾਣੀ ਪੜ੍ਹਿਆ ਕਰਨੀ, ਜਪਜੀ ਸਾਹਿਬ ਦਾ ਪਾਠ ਕਰਨਾ, ਮੂਲ ਮੰਤਰ ਪੜ੍ਹਨਾ, ਸਿਮਰਨ ਕਰਨਾ। ਕਹਿੰਦਾ ਮੈਂ ਬਾਣੀ ਪੜ੍ਹਨੀ ਤੇ ਨਾਲ ਅਰਦਾਸ ਕਰੀ ਜਾਣੀ, Baba Deep Singh ji ਕਿਰਪਾ ਕਰਿਓ, ਰਹਿਮਤ ਕਰਿਓ। ਕਹਿੰਦਾ ਕਿ ਮੈਨੂੰ ਬੜਾ ਸਕੂਨ ਮਿਲਣਾ ਮਨ ਨੂੰ ਤੇ ਐਵੇਂ ਪ੍ਰਤੀਤ ਹੋਣਾ ਕਿ ਜਿਵੇਂ ਮੇਰੇ ਨਾਲ ਕੋਈ ਹੈਗਾ ਆ, ਕਿ ਹੁਣ ਮੈਂ ਇੱਥੇ ਇਕੱਲਾ ਨਹੀਂ ਆ। ਪਹਿਲਾਂ ਕਹਿੰਦਾ ਕਿ ਮੈਨੂੰ ਇਕੱਲਾਪਣ ਖਾਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਜਦੋਂ ਕੰਮ 'ਤੇ ਬੰਦਾ ਬਿਜ਼ੀ ਰਵੇ ਫਿਰ ਬੰਦੇ ਦਾ ਮਨ ਇੱਕ ਪਾਸੇ ਲੱਗਾ ਰਹਿੰਦਾ ਆ। ਪਰ ਕਹਿੰਦਾ ਕਿ ਇੱਦਾਂ ਦਾ ਚੀਜ਼ ਸ਼ੁਰੂ ਹੋ ਗਈ ਕਿ ਜਦੋਂ ਕੰਮ ਵੀ ਨਹੀਂ ਸੀ ਅਤੇ ਇਕੱਲਾਪਣ ਵੀ, ਅਤੇ ਬੰਦਾ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਆ। ਫਿਰ ਉਹ ਕਹਿੰਦਾ ਕਿ ਇੱਦਾਂ ਮੈਂ ਅਰਦਾਸ ਬੇਨਤੀ ਬਾਬਾ ਜੀ ਦੇ ਅੱਗੇ ਕਰਨੀ ਕਿ Baba Deep Singh ji ਕਿਰਪਾ ਕਰੋ, ਰਹਿਮਤ ਕਰੋ ਕਿ ਮੇਰੀ ਮਾਤਾ ਨੇ ਤੁਹਾਡੇ 'ਤੇ ਬਹੁਤ ਸ਼ਰਧਾ ਰੱਖੀ ਹੈ। ਅਤੇ ਉੱਧਰੋਂ ਮਾਤਾ ਨੇ ਵੀ ਫਿਰ ਚੁਪਹਿਰਿਆਂ ਦੀ ਹਾਜ਼ਰੀ ਭਰਨੀ ਸ਼ੁਰੂ ਕਰਤੀ ਅਤੇ ਮਾਤਾ ਚੁਪਹਿਰਿਆਂ ਦੀ ਹਾਜ਼ਰੀ ਭਰਦੀ ਹੈ। ਵੀਰ ਦੱਸਦਾ ਕਿ ਮਾਤਾ ਨੇ ਖੁੱਲ੍ਹੇ ਚੁਪਹਿਰੇ ਸੁੱਖ ਲਏ, ਖੁੱਲ੍ਹੇ ਚੁਪਹਿਰਿਆਂ 'ਚ ਮਾਤਾ ਹਾਜ਼ਰੀ ਭਰਦੀ। ਇੱਧਰੋਂ ਉਹ ਬੱਚਾ ਦੱਸਦਾ ਹੈ, ਵੀਰ ਦੱਸਦਾ ਕਿ ਮੈਂ ਬਾਣੀ ਪੜ੍ਹਨੀ ਨਹੀਂ ਛੱਡੀ, ਅਰਦਾਸ ਪੜ੍ਹਨੀ ਸ਼ੁਰੂ ਕਰ ਦਿੱਤੀ। ਵੀਰ ਕਹਿੰਦਾ ਕਿ ਜਿਹੜਾ ਮੇਰਾ ਡਿਪਰੈਸ਼ਨ ਸੀ, ਮੇਰੇ ਮਨ ਨੂੰ ਇੱਕ ਟੈਨਸ਼ਨ ਖਾਂਦੀ ਸੀ, ਉਹ ਟੈਨਸ਼ਨ ਤਾਂ ਦੂਰ ਹੋ ਗਈ, ਵਧੀਆ ਹੋ ਗਈ। ਕਿ ਕਿਵੇਂ ਜਿਵੇਂ ਕਹਿੰਦਾ ਕਿ ਮੈਂ ਬਾਬਾ ਜੀ ਅੱਗੇ ਇੱਦਾਂ ਅਰਦਾਸ ਕਰਦਾ ਸੀ ਜਿਵੇਂ ਬੱਚੇ ਨਹੀਂ ਕਰਦੇ ਰੋਂਦੇ ਰੋ ਰੋ ਕੇ, ਮਤਲਬ ਆਪਣੇ ਪਿਓ ਨੂੰ ਜਾਂ ਮਾਂ ਨੂੰ ਕਹਿੰਦੇ ਨੇ ਮੈਨੂੰ ਆਹ ਚੀਜ਼ ਚਾਹੀਦੀ ਹੈ। ਕਹਿੰਦਾ ਇੱਦਾਂ ਮੈਂ ਵਿਲਕ ਕੇ ਰੋ ਰੋ ਕੇ ਬਾਬਾ ਜੀ ਅੱਗੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਜੀ, ਜਿਵੇਂ ਬੱਚਾ ਵਿਲਕਦਾ ਆ, ਬੱਚਾ ਰੋਂਦਾ ਆ, ਪਿਓ ਜਿਹੜਾ ਆ ਸ਼ੁਰੂ ਤੋਂ ਹੀ ਪਸੀਜਦਾ ਆਇਆ ਆ, ਪਿਓ ਨੂੰ ਤਰਸ ਆ ਜਾਂਦਾ ਆ ਬੱਚੇ ਰੋਂਦੇ ਨੂੰ ਦੇਖ ਕੇ, ਤੇ ਤੂੰ ਰਹਿਮਤ ਕਰ ਦੇਵੇਂ, ਜੇ ਤੂੰ ਮੇਰੇ 'ਤੇ ਰਹਿਮਤ ਕਰ ਦੇਵੇਂ ਤਾਂ ਤੇਰੇ ਵਾਸਤੇ ਕੋਈ ਵੱਡੀ ਗੱਲ ਨਹੀਂ, ਕਿਉਂਕਿ ਤੂੰ ਵੀ ਸਾਡਾ ਬਾਪੂ ਹੈ, ਤੂੰ ਸਾਡਾ ਪਿਤਾ ਹੈ। ਕਹਿੰਦਾ ਕਿ ਮੈਂ ਬਾਬਾ ਜੀ ਨੂੰ ਕਹਿਣਾ, ਬਾਬਾ ਜੀ ਮੈਨੂੰ ਤੇ ਅਰਦਾਸ ਵੀ ਨਹੀਂ ਕਰਨੀ ਆਉਂਦੀ, ਮੈਂ ਕਿਵੇਂ ਆਖਾਂ, ਕਿਵੇਂ ਆਖਾਂ ਪਿਤਾ ਜੀ। ਫਿਰ ਖਿਆਲ ਆਇਆ ਕਿ ਪੁੱਤਰ ਜਿਹੜਾ ਪਿਓ ਆ ਨਾ, ਪੁੱਤਰ ਦੀਆਂ ਹਰਕਤਾਂ ਤੇ ਚਿਹਰੇ ਤੋਂ ਅਨੁਭਵ ਕਰ ਲਿਆ ਕਰਦਾ ਹੈ ਕਿ ਜਿਹੜਾ ਮੇਰਾ ਪੁੱਤਰ ਆ, ਬੱਚਾ ਆ, ਉਹ ਸੱਚਾ ਆ ਕਿ ਝੂਠਾ ਆ।
ਕਹਿੰਦਾ ਕਿ ਤੁਸੀਂ ਜਾਣਦੇ ਹੋ, ਘਟ ਘਟ ਕੇ ਪਟ ਪਟ ਕੀ ਜਾਣਤ, ਤੁਸੀਂ ਜਾਣਨ ਵਾਲੇ ਹੋ, ਜਾਣੀ ਜਾਣ ਹੋ ਸੱਚੇ ਪਾਤਸ਼ਾਹ ਜੀਓ, ਬਾਬਾ ਜੀਓ, ਭਲੇ ਬੁਰੇ ਦੀ ਜਾਣਨ ਵਾਲੇ ਹੋ। ਤੁਸੀਂ ਜੋ ਵੀ ਮੇਰੇ ਹਿਰਦੇ ਦੀ ਜੋ ਮੇਰੀ ਭਾਵਨਾ ਆ ਉਹਨੂੰ ਸਮਝੋ ਸੱਚੇ ਪਾਤਸ਼ਾਹ ਜੀ, ਉਹ ਬਖਸ਼ ਲਿਓ। ਤੇ ਕਹਿੰਦਾ ਕਿ ਜਦੋਂ ਮੇਰੇ ਅੰਦਰੋਂ ਇਹ ਆਵਾਜ਼ਾਂ ਨਿਕਲਦੀਆਂ ਨੇ, ਅੰਦਰੋਂ ਮੇਰੀ ਅਰਦਾਸ ਨਿਕਲਦੀ ਹੈ ਹਿਰਦੇ ਤੋਂ, ਮੇਰੀ ਅੱਖੀਆਂ 'ਚ ਜਿਹੜਾ ਆ ਪਾਣੀ ਵੀ ਛਮ ਛਮ ਕਰਕੇ ਵਹਿ ਰਿਹਾ ਹੁੰਦਾ ਹੈ। ਤੇ ਫਿਰ ਮਨ ਇਕਾਗਰ ਹੋ ਕੇ ਫਿਰ ਮੈਂ ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ ਜੀਓ, ਤੁਹਾਡੇ ਤੋਂ ਬਿਨਾਂ ਮੇਰੀ ਕੋਈ ਪੁਕਾਰ ਨਹੀਂ ਸੁਣ ਸਕਦਾ। ਇਸ ਬੇਗਾਨੇ ਮੁਲਕ ਦੇ ਵਿੱਚ ਮੇਰਾ ਕੋਈ ਸਹਾਰਾ ਨਹੀਂ, ਤੇਰੇ ਤੋਂ ਬਿਨਾਂ ਮੇਰਾ ਕੋਈ ਸਹਾਰਾ ਹੋ ਵੀ ਨਹੀਂ ਸਕਦਾ। ਸੱਚੇ ਪਾਤਸ਼ਾਹ ਜੀਓ, ਜਿੱਥੇ ਕਿਸੇ ਦੀ ਪਹੁੰਚ ਨਹੀਂ, ਉੱਥੇ ਤੱਕ ਤੁਸੀਂ ਪਹੁੰਚ ਕਰ ਸਕਦੇ ਹੋ। ਤੁਸੀਂ ਕਿਰਪਾ ਕਰੋ ਵੀ ਇੱਕ ਤੇ ਮੇਰਾ ਮਨ ਜਿਹੜਾ ਉਹ ਅਡੋਲ ਹੋ ਜਾਵੇ, ਮਨ ਮੇਰਾ ਡੋਲਿਆ ਜਾਂਦਾ ਹੈ, ਉਹ ਡੋਲੇ ਨਾ। ਤੇ ਦੂਜਾ ਸੱਚੇ ਪਾਤਸ਼ਾਹ ਜੀਓ, ਮੈਨੂੰ ਵਧੀਆ ਕੰਮ ਮਿਲ ਜਾਵੇ ਕੋਈ, ਤਾਂ ਜੋ ਜਿਹੜਾ ਮੈਂ ਕਰਜ਼ਾ ਚੁੱਕ ਕੇ ਆਇਆ ਸੀ ਉਹ ਕਰਜ਼ਾ ਮੇਰਾ ਲੱਥ ਸਕੇ। ਵੀਰ ਕਹਿੰਦਾ ਕਿ ਮੈਂ ਇੱਦਾਂ ਅਰਦਾਸਾਂ ਕਰਦਾ ਆ ਤੇ ਮੈਂ ਫਿਰ ਕੰਮ ਲੱਭਣ ਜਾਂਦਾ ਅਗਲੇ ਦਿਨ, ਕਿਉਂਕਿ ਮਨ ਇਕਾਗਰ ਹੋ ਜਾਂਦਾ ਆ, ਮਨ ਸਹੀ ਹੋ ਜਾਂਦਾ ਜਿਹੜਾ ਡੋਲ ਰਿਹਾ ਹੁੰਦਾ ਆ। ਵੀ ਗੁਰਬਾਣੀ ਦਾ ਫਰਮਾਨ ਹੈ ਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਕਹਿੰਦਾ ਕਿ ਉਹ ਗੱਲ ਹੋ ਗਈ ਕਿ ਜਿੱਦਾਂ ਮੈਂ ਅਰਦਾਸਾਂ ਕਰਦਾ ਸੀ, ਮੇਰੀ ਅਰਦਾਸ ਸੁਣੀ ਗਈ। ਤੇ ਫਿਰ ਵੀਰ ਕਹਿੰਦਾ ਕਿ ਮੈਂ ਜਾਂਦਾ ਆ ਅਗਲੇ ਦਿਨ ਕੰਮ ਲੱਭਣ ਵਾਸਤੇ ਤੇ ਮੈਨੂੰ ਇੱਕ ਛੋਟਾ ਜਿਹਾ ਕੰਮ ਮਿਲ ਜਾਂਦਾ ਪੈਟਰੋਲ ਪੰਪ ਤੇ। ਤੇ ਮੈਂ ਬੜਾ ਖੁਸ਼ ਹੁੰਦਾ ਆ ਕਿ ਮੈਂ ਅਰਦਾਸ ਕੀਤੀ ਤੇ ਮਾਤਾ ਨੇ ਸ਼ਰਧਾ ਰੱਖੀ ਸੀ Baba Deep Singh ji ਦੇ ਉੱਪਰ, ਉਹ ਸ਼ਰਧਾ ਮਾਤਾ ਦੀ ਪੂਰੀ ਪਈ ਵੀ Baba Deep Singh ji ਕਿਰਪਾ ਕਰਦੇ ਨੇ। ਜੇ ਕੋਈ ਸੱਤ ਸਮੁੰਦਰਾਂ ਪਾਰ ਵੀ ਬਾਬਾ ਦੀਪ ਸਿੰਘ ਨੂੰ ਯਾਦ ਕਰਦਾ ਤੇ ਬਾਬਾ ਦੀਪ ਸਿੰਘ ਜੀ ਉੱਥੇ ਵੀ ਜਾ ਕੇ ਵਿਚਰਦੇ ਨੇ। ਸੋ ਸਾਧ ਸੰਗਤ ਜੀ, ਇੱਦਾਂ ਬਾਬਾ ਦੀਪ ਸਿੰਘ ਜੀ ਨੇ ਉਸ ਵੀਰ ਦੇ ਉੱਪਰ ਕਿਰਪਾ ਕੀਤੀ। ਮਾਤਾ ਨੇ ਜਿਹੜੇ ਚੁਪਹਿਰੇ ਕੱਟੇ, ਮਾਤਾ ਦੇ ਕੱਟੇ ਚੁਪਹਿਰਿਆਂ ਦੀ ਕਿਰਪਾ ਕਰਕੇ ਤੇ ਬੱਚੇ ਦੇ, ਉਸ ਵੀਰ ਦੇ ਅਰਦਾਸਾਂ ਦੇ ਕਰਕੇ Baba Deep Singh ji ਉਹਦੇ ਤੇ ਖੁਸ਼ ਹੁੰਦੇ ਨੇ, ਫਿਰ ਉਹਨੂੰ ਵਧੀਆ ਕੰਮ ਦਿੰਦੇ ਨੇ। ਤੇ ਉਹ ਵੀਰ ਜਿਹੜਾ ਆ ਉੱਥੇ ਫਿਰ ਵਧੀਆ ਆਪਣੀ ਕਮਾਈ ਕਰਦਾ ਆ ਤੇ ਮਾਤਾ ਨੂੰ ਵੀ ਸਕੂਨ ਮਿਲਦਾ ਆ, ਮਾਤਾ ਵੀ ਖੁਸ਼ ਹੁੰਦੀ ਆ ਤੇ ਬੱਚੇ ਨੂੰ ਵੀ ਖੁਸ਼ੀ Baba Deep Singh ji ਬਖਸ਼ਦੇ ਨੇ। ਸੋ ਸਾਧ ਸੰਗਤ ਜੀ, ਜਿੱਥੇ ਕੋਈ ਸ਼ਹੀਦ ਸਿੰਘਾਂ ਨੂੰ ਯਾਦ ਕਰਦਾ, ਸ਼ਹੀਦ ਸਿੰਘ ਉੱਥੇ ਜਾ ਕੇ ਫਿਰ ਉਸ ਇਨਸਾਨ ਦਾ, ਉਸ ਵਿਅਕਤੀ ਦਾ ਭਲਾ ਕਰਦੇ ਨੇ। ਉੱਥੇ ਛਿਨ ਮਾਤਰ ਵੀ ਦੇਰੀ ਨਹੀਂ ਕਰਦੇ, ਕਿਉਂਕਿ ਉਹ ਕਿਸੇ ਦੀ ਤਿਲ ਮਾਤਰ ਜਿੰਨੀ ਵੀ ਘਾਲਣਾ, ਤਿਲ ਮਾਤਰ ਜਿੰਨੀ ਵੀ ਕਿਸੇ ਨੇ ਕੋਈ ਘਾਲਣਾ ਕੀਤੀ ਆ, ਉਹਨੂੰ ਫਿਰ ਭੁਲਾਉਂਦਾ ਨਹੀਂ, ਉਹਨੂੰ ਯਾਦ ਰੱਖਦਾ ਹੈ ਤੇ ਉਹਦੀ ਪੂਰੀਆਂ ਪਾਉਂਦਾ। ਜੇ ਕੋਈ ਅਰਦਾਸ ਕਰਦਾ ਆ, ਉਹਦੀ ਅਰਦਾਸ ਪੂਰੀ ਪੈਂਦੀ ਹੈ। ਸਾਧ ਸੰਗਤ ਜੀ, ਆਓ ਪਿਆਰ ਦੇ ਨਾਲ ਜਪੀਏ ਧੰਨ Baba Deep Singh ji ਦੇ ਨਾਮ ਨੂੰ। ਆਖੋ ਜੀ, ਧੰਨ ਧੰਨ Baba Deep Singh ji, ਧੰਨ ਧੰਨ Baba Deep Singh ji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।